ਪਿੰਡ ਚੱੱਕ ਮਕਲਾਣੀ ਵਿਖੇ ਪਹੁੰਚੇ ਆ। ਤੁਸੀਂ ਦੇਖ ਸਕਦੇ ਹੋ, ਇੱਥੇ ਵੀ ਵੱਖ-ਵੱਖ ਪਾਰਟੀਆਂ ਦੇ ਵੱਲੋਂ ਜਿਹੜੇ ਆ ਬੂਥ ਲਗਾਏ ਗਏ ਆ। ਇੱਧਰਲੇ ਪਾਸੇ ਆਮ ਆਦਮੀ ਪਾਰਟੀ ਦੇ ਜਿਹੜਾ ਬੂਥ ਲੱਗਾ ਹੋਇਆ, ਤੁਸੀਂ ਦੇਖ ਸਕਦੇ ਹੋ ਨੌਜਵਾਨ ਬੈਠੇ ਹੋਏ ਆ ਤੇ ਸ਼ਾਂਤਮਈ ਤਰੀਕੇ ਦੇ ਨਾਲ ਜਿਹੜੀਆਂ ਇੱਥੇ ਵੋਟਾਂ ਪੈ ਰਹੀਆਂ ਆ। ਸਰ, ਕੀ ਕਹਿਣਾ ਚਾਹੋਗੇ? ਕਿਵੇਂ ਮਤਲਬ ਪਿੰਡ ਦੇ ਵਿੱਚ ਜਿਹੜਾ ਵੋਟਾਂ ਦਾ ਕਿਵੇਂ ਰੁਝਾਨ ਚੱਲਦਾ ਪਿਆ?
ਸਾਡਾ ਰੁਝਾਨ ਬਹੁਤ ਵਧੀਆ ਚੱਲਦਾ ਜੀ।
ਬਹੁਤ ਵਧੀਆ, ਸ਼ਾਂਤਮਈ ਤਰੀਕੇ ਨਾਲ ਸਾਰਾ ਕੁਝ ਹੋ ਰਿਹਾ।
ਸ਼ਾਂਤਮਈ ਨਾਲ ਸਾਡੇ ਸਾਰੇ ਪਰਿਵਾਰ ਆਪਦੇ ਹੀ ਆ।
ਧੰਨਵਾਦ ਜੀ, ਧੰਨਵਾਦ, ਧੰਨਵਾਦ। ਸਾਥੀਓ, ਸ਼ਾਂਤਮਈ ਤਰੀਕੇ ਨਾਲ ਸਾਰਾ ਜਿਹੜਾ ਪ੍ਰੋਗਰਾਮ ਚੱਲਦਾ ਪਿਆ। ਆਓ ਆਪਾਂ ਹੁਣ ਤੁਹਾਨੂੰ ਕਾਂਗਰਸ ਪਾਰਟੀ ਦਿਖਾਉਂਦੇ ਆ। ਸਾਥੀਓ, ਦੇਖ ਸਕਦੇ ਹੋ ਕਾਂਗਰਸ ਪਾਰਟੀ ਵੱਲੋਂ ਵੀ ਬੂਥ ਲਗਾਇਆ ਗਿਆ ਚੱੱਕ ਮਕਲਾਣੀ ਵਿਖੇ। ਸਾਥੀਓ, ਪਿੰਡ ਚੱੱਕ ਮਕਲਾਣੀ ਤੋਂ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ। ਪਹਿਲਾਂ ਆਪਾਂ ਤੁਹਾਨੂੰ ਆਮ ਆਦਮੀ ਪਾਰਟੀ ਦਾ ਬੂਥ ਦਿਖਾਇਆ, ਫਿਰ ਕਾਂਗਰਸ ਦਾ, ਤੇ ਹੁਣ ਆਪਾਂ ਇੱਥੇ ਸ਼੍ਰੋਮਣੀ ਅਕਾਲੀ ਦਲ ਦਾ ਬੂਥ ਲੱਗਾ ਹੋਇਆ। ਤੁਸੀਂ ਦੇਖ ਸਕਦੇ ਹੋ ਸਾਰੇ ਸਰਦਾਰ ਸਾਹਿਬ ਬੈਠੇ ਆ ਜੀ। ਚੱੱਕ ਮਕਲਾਣੀ ਤੋਂ ਤਸਵੀਰਾਂ।